ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਰਬਤੀ ਮਹਲਾ ਪੰਜਵਾਂ ਕਾਰ ਕਿਰਪਾ ਆਪਣੇ ਪ੍ਰਭ ਕੀ ਏ ਹਰ ਕਾ ਨਾਮ ਜਪਣ ਕੋ ਦिए ਆਠ ਬਹਿਰ ਗੁਨ ਗਾਏ ਗੋਬਿੰਦ ਪੈ ਬਿਨ ਸੇ ਉਤਰੀ ਸਾਬ ਚਿੰਦ ਉਬਰੇ ਸਤ ਗੁਰ ਚਰਣੀ ਦਾਗ ਜੋ ਗੁਰ ਕਹੈ ਸੋਈ ਭਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਗਿਛ ਵਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਰਣ ਕਮਲ ਸਿਓ ਲਾਗੋ ਪਿਆਰਾ ਬਿਨ ਸੇ ਕਾਮ ਕ੍ਰੋਧ ਹੰਕਾਰ ਪ੍ਰਭ ਮਿਲਣ ਕਾ ਮਾਰਗ ਜਾਨਾ ਪਾਏ ਭਗਤ ਹਰਿ ਸਿਓ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿਆਂ ਤੋਂ ਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਏ ਕਹੋ ਨਾਨਕ ਵੰਡ ਭਾਗੀ ਪਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਪਰਬਤੀ ਮਹਲਾ ਪੰਜਵਾਂ ਕਾ ਕਰਪਾ ਆਪਣੇ ਪ੍ਰਭ ਕੀਏ ਹਰ ਕਾ ਨਾਮ ਜਪਣ ਕੋ ਦिए ਆਠ ਬਹਿਰ ਗੁਣ ਗਾਏ ਗੋਬਿੰਦ ਬਿਨਸੇ ਉਤਰੀ ਸਾਬ ਚਿੰਦ ਉਬਰੇ ਸਤਗੁਰ ਚਰਣੀ ਦਾਗ ਜੋ ਗੁਰ ਕਹੈ ਸੋਈ ਭਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਗਿਛ ਵਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਾਰਣ ਕਮਲ ਸਿਉ ਲਾਗੋ ਪਿਆਰਾ ਬਿਨ ਸੇ ਕਾਮ ਕ੍ਰੋਧ ਹੰਕਾਰ ਪ੍ਰਭ ਮਿਲਣ ਕਾ ਮਾਰਗ ਜਾਨਾ ਪਾਏ ਭਗਤ ਹਰਿ ਸਿਉ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿਆ ਤੁਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਏ ਕਹੋ ਨਾਨਕ ਵੰਡ ਭਾਗੀ ਪਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਕੀ ਵਾਹਿਗੁਰੂ ਸਾਹਿਬ ਜੀਓ ਪਰਬਤੀ ਮਹਲਾ ਪੰਜਵਾਂ ਕਾ ਕਰਪਾ ਆਪਣੇ ਪ੍ਰਭ ਕੀਏ ਹਰ ਕਾ ਨਾਮ ਜਪਣ ਕੋ ਦिए ਆਠ ਬਹਿਰ ਗੁਣ ਗਾਏ ਗੋਬਿੰਦ ਪੈ ਬਨਸੇ ਉਤਰੀ ਸਾਂਬ ਚਿੰਦ ਉਬਰੇ ਸਤਗੁਰ ਚਰਣੀ ਦਾਗ ਜੋ ਗੁਰ ਕਹੈ ਸੋਈ ਭਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਗਿਛ ਵਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਾਰਨ ਕਮਲ ਸਿਓ ਲਾਗੋ ਪਿਆਰਾ ਬਿਨ ਸੇ ਕਾਮ ਕ੍ਰੋਧ ਹੰਕਾਰ ਪ੍ਰਭ ਮਿਲਣ ਕਾ ਮਾਰਗ ਜਨ ਪਾਏ ਭਗਤ ਹਰਿ ਸਿਓ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿਆਂ ਤੋਂ ਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਏ ਕਹੋ ਨਾਨਕ ਵੰਡ ਭਾਗੀ ਪਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਕੀ ਵਾਹਿਗੁਰੂ ਸਾਹਿਬ ਜੀਓ ਪਰਬਤੀ ਮਹਲਾ ਪੰਜਵਾਂ ਕਾ ਕਰਪਾ ਆਪਣੇ ਪ੍ਰਭ ਕੀਏ ਹਰ ਕਾ ਨਾਮ ਜਪਣ ਕੋ ਦिए ਆਠ ਬਹਿਰ ਗੁਣ ਗਾਏ ਗੋਬਿੰਦ ਬੇਬਨਸੇ ਉਤਰੀ ਸਾਬ ਚਿੰਦ ਉਬਰੇ ਸਤਗੁਰ ਚਰਣੀ ਦਾਗ ਜੋ ਗੁਰ ਕਹੈ ਸੋਈ ਭਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਗਿਛ ਵਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਾਰਨ ਕਮਲ ਸਿਓ ਲਾਗੋ ਪਿਆਰਾ ਬਿਨ ਸੇ ਕਾਮ ਕ੍ਰੋਧ ਹੰਕਾਰ ਪ੍ਰਭ ਮਿਲਣ ਕਾ ਮਾਰਗ ਜਨ ਪਾਏ ਭਗਤ ਹਰਿ ਸਿਓ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿਆਂ ਤੋਂ ਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਏ ਕਹੋ ਨਾਨਕ ਵੰਡ ਭਾਗੀ ਪਾਈਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ